ਸੰਗਤ ਜੀ, ਆਓ ਆਪਾਂ ਇੱਕ vichaar ਕਰੀਏ ਕਿ ਗਵਾਚਾ ਕੌਣ ਹੈ? ਕੌਣ ਗਵਾਚਾ? ਪਰਮੇਸ਼ਰ ਗਵਾਚਾ ਹੈ ਕਿ ਜਾਂ ਅਸੀਂ ਪਰਮੇਸ਼ਰ ਤੋਂ ਗਵਾਚ ਗਏ ਹਾਂ? ਇਹ vichaar ਕਰਨ ਦੀ ਕੋਸ਼ਿਸ਼ ਕਰੀਏ ਕਿ ਦੋਨਾਂ ਚੋਂ ਗਵਾਚਾ ਕੌਣ ਹੈ? ਉਹ ਭਾਈ ਅਸੀਂ ਗਵਾਚੇ ਹਾਂ, ਉਹ ਥੋੜਾ ਗਵਾਚਾ ਹੈ। ਪਰਮੇਸ਼ਰ ਗਵਾਚਾ। ਪਰਮੇਸ਼ਰ ਨੇ ਤੇ ਸਾਰੀ ਸ੍ਰਿਸ਼ਟੀ ਦੀ ਸਾਜਨਾ ਕੀਤੀ ਹੈ, ਉਹ ਤੇ ਆਪ ਰਮਿਆ ਹੋਇਆ ਸ੍ਰਿਸ਼ਟੀ ਦੇ ਵਿੱਚ ਹੈ, ਸਾਡੇ ਸਾਰਿਆਂ ਵਿੱਚ ਹੈ, ਪੂਰੀ ਸ੍ਰਿਸ਼ਟੀ ਵਿੱਚ। ਵਿੱਚ ਕੁਦਰਤ ਹਰ ਪ੍ਰਭ ਵਸੇ ਜੀਓ। ਉਹ ਇਹਦੇ ਵਿੱਚ ਆਪ ਵਸ ਰਿਹਾ, ਆਪ ਬਣਾ ਕੇ ਆਪੇ ਵਸ ਰਿਹਾ ਹੈ ਵਿੱਚ, ਆਪ ਹੀ ਹੈ, ਹਰ ਘਟ ਘਟ 'ਚ ਵਸ ਰਿਹਾ ਹੈ। ਉਹ ਕਦੋਂ ਗਵਾਚਾ ਹੈ? ਅਸੀਂ ਗਵਾਚੇ ਹਾਂ, ਮੂਰਖ ਪੁਣੇ ਕਰਕੇ ਅਸੀਂ ਗਵਾਚ ਗਏ। ਅਸੀਂ ਕਿੱਦਾਂ ਗਵਾਚ ਗਏ? ਮੈਂ ਕਰਕੇ। ਬਿਮਾਰੀ ਲੱਗ ਗਈ ਸਾਨੂੰ ਮੈਂ ਦੀ, ਹਉਮੈ ਦੀ ਬਿਮਾਰੀ, ਇਹ ਦੀਰਘ ਰੋਗ ਦੀ ਬਿਮਾਰੀ ਇਹ ਲੱਗ ਗਈ ਸਾਨੂੰ, ਅਸੀਂ ਤਾਂ ਗਵਾਚ ਗਏ। ਉਹ ਤਾਂ ਗਵਾਚੇ, ਅਸੀਂ ਤਾਂ ਲੱਭਦੇ ਫਿਰਦੇ ਹਾਂ ਉਹਨੂੰ। ਉਹ ਵਿੱਚੇ ਹੀ ਹੈ, ਉਹ ਪਰਮੇਸ਼ਰ ਤੇ ਚਲਾ ਰਿਹਾ ਹੈ ਇਸ ਜੰਤ ਨੂੰ, ਸਾਡੇ ਸਭ ਸਰੀਰਾਂ ਨੂੰ, 84 ਲੱਖ ਜੀਆ ਜੰਤ ਨੂੰ ਚਲਾ ਰਿਹਾ, ਪੂਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਧਰਤੀ ਨੂੰ ਘੁਮਾ ਰਿਹਾ, ਚੰਦ ਸੂਰਜ ਨੂੰ ਚਲਾ ਰਿਹਾ, ਹਵਾ ਪਾਣੀ ਨੂੰ ਚਲਾ ਰਿਹਾ ਹੈ। ਉਹ ਮਾਲਕ ਸਾਰੀ ਸ੍ਰਿਸ਼ਟੀ ਦਾ, ਉਹ ਥੋੜੀ ਗਵਾਚਾ। ਉਹ ਭਾਈ ਉਹ ਤੇ ਇਹ ਆਪ ਰਮਿਆ ਹੋਇਆ ਤੇ ਤਾਂ ਹੀ ਤੇ ਰਾਮ ਹੈ, ਉਹ ਰਮਿਆ ਹੋਇਆ ਹੈ, ਰਾਮ ਹੈ। ਇਸੇ ਕਰਕੇ ਅਸੀਂ ਗਵਾਚੇ, ਮੂਰਖ ਪੁਣੇ ਕਰਕੇ ਅਸੀਂ ਗਵਾਚ ਗਏ। ਬਲਕਿ ਅਸੀਂ ਉਹਦੀ ਅੰਸ਼ ਹਾਂ, ਅਸੀਂ ਐਵੇਂ ਹੀ ਆਪਣੇ ਆਪ ਨੂੰ ਗਵਾ ਕੇ ਬੈਠੇ ਹੋਏ ਹਾਂ। ਹੁਣ ਉਹਨੂੰ ਲੱਭ ਰਹੇ ਹਾਂ ਤੇ ਫਿਰ ਲੱਭ ਵੀ ਕਿਵੇਂ ਰਹੇ ਹਾਂ? ਕਦੇ ਤ੍ਰਿਕੁਟੀ 'ਚ ਬਹਿ ਕੇ ਲੱਭਦੇ ਹਾਂ, ਕਦੇ ਅੱਖਾਂ ਬੰਦ ਕਰਕੇ ਲੱਭਦੇ ਹਾਂ, ਧਿਆਨ ਧਰ ਕੇ ਲੱਭਦੇ ਹਾਂ, ਹੈਂ, ਕਦੇ ਅਸੀਂ ਉਸ ਨੂੰ ਅੱਖਾਂ ਖੋਲ੍ਹ ਕੇ ਲੱਭਦੇ ਹਾਂ, ਕਦੀ ਅੱਖਾਂ ਖੋਲ੍ਹ ਕੇ ਤਾਂਹ ਠਾਂਹ ਨੱਕ ਵੱਲ ਨੂੰ, ਬੜਾ ਕੁਛ, ਬੜੇ ਰੰਗ ਤਮਾਸ਼ੇ ਕਰ ਰਹੇ ਹਾਂ ਉਹਨੂੰ ਲੱਭਣ ਵਾਸਤੇ। ਇਹ ਨਹੀਂ ਸੋਚ ਰਹੇ ਕਿ ਉਹ ਆਪ ਤੇ ਹੈ, ਆਪੇ ਹੀ ਤੇ ਹੈ ਉਹ। ਲੱਭ ਅਸੀਂ ਕਿਹਨੂੰ ਰਹੇ ਹਾਂ? ਜਦ ਉਹ ਆਪ ਹੀ ਹੈ ਤੇ ਲੱਭ ਕਿਹਨੂੰ ਰਹੇ ਹਾਂ? ਆਪ ਹੀ ਤੋਂ ਦੇਖ ਰਿਹਾ, ਆਪੇ ਹੀ ਬੋਲ ਰਿਹਾ, ਸਭੇ ਘਟ ਰਾਮ ਬੋਲੇ। ਤੇ ਕਰ ਅਸੀਂ ਕੀ ਰਹੇ ਹਾਂ? ਇਹ ਸਭ ਭੁਲੇਖੇ ਵਿੱਚ ਹੋ ਰਿਹਾ, ਭਰਮ ਦੇ ਕਰਕੇ। ਭਾਈ ਅਸੀਂ ਗਵਾਚੇ ਹੋਏ ਹਾਂ, ਅਸੀਂ gurbani ਨੂੰ ਠੀਕ ਤਰ੍ਹਾਂ ਪੜ੍ਹਿਆ ਨਹੀਂ, ਵਿਚਾਰਿਆ ਨਹੀਂ, ਅਸੀਂ ਤਾਂ ਗਵਾਚੇ ਹੋਏ ਹਾਂ। ਮੈਂ ਮੇਰੀ ਕਰਕੇ ਗਵਾਚੇ ਹੋਏ ਹਾਂ। ਮੈਂ ਛੱਡ ਦਈਏ, ਹਉਮੈ ਨੂੰ ਤਿਆਗ ਦਈਏ, ਹਉਮੈ ਨੂੰ ਤਿਆਗਣ ਵਾਸਤੇ ਹੁਕਮ ਚ ਆ ਜਾਈਏ, ਭਾਣਾ ਮੰਨੀਏ ਉਹਦਾ, ਉਹਦੀ ਰਜ਼ਾ ਚ ਰਾਜੀ ਰਹੀਏ। ਹੁਕਮ ਮੰਨਾਂਗੇ ਤੇ ਹੁਕਮ ਬੂਝ ਪਰਮ ਪਦ ਪਾਈ, ਉਹ ਸਾਨੂੰ ਸਮਝ ਆ ਜਾਣੀ।